ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦੇਵਕਰਨ ਤੇ ਤੁਸੀਂ ਦੇਖ ਰਹੇ ਹੋ Panj Pani TV। ਆਉਣ ਵਾਲੀ 12 ਤਰੀਕ ਨੂੰ dussehra ਪੂਰੇ ਦੇਸ਼ ਭਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਪਰ ਅੱਜ ਅਸੀਂ ਬਠਿੰਡਾ ਦੇ ਵਿੱਚ ਖੜ੍ਹੇ ਹਾਂ। ਬਠਿੰਡਾ ਦੇ ਪ੍ਰਤਾਪ ਨਗਰ ਦਾ dussehra, ਜਿਹੜਾ ਕਿ ਹਰ ਸਾਲ ਹੀ ਚਰਚਾ ਦਾ ਵਿਸ਼ਾ ਹੁੰਦਾ ਹੈ, ਕਿਉਂਕਿ ਇੱਕ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਕਦੇ 4 ਪੁਤਲੇ, ਕਦੇ 5 ਪੁਤਲੇ, ਕਦੇ 10 ਪੁਤਲੇ, ਇੱਕ ਵਾਰ ਤਾਂ ਇਹਨਾਂ ਨੇ 15 ਪੁਤਲੇ ਬਣਾਏ ਸੀਗੇ, ਕਿਉਂਕਿ ਜਿਹੜੇ ਐਕਸਟਰਾ ਹੁੰਦੇ ਆ ਪੁਤਲੇ, ਤਿੰਨ ਪੁਤਲਿਆਂ ਤੋਂ Ravan, ਕੁੰਭਕਰਨ ਤੇ ਮੇਘਨਾਥ, ਉਹਨਾਂ ਤੋਂ ਇਲਾਵਾ ਜਿਹੜੇ ਪੁਤਲੇ ਬਣਾਉਂਦੇ ਆ ਉਹਦੇ ਵਿੱਚ ਕਦੇ ਤਾਂ ਵਿਅੰਗ ਹੁੰਦਾ, ਕਦੇ ਕੋਈ ਮੈਸੇਜ ਹੁੰਦਾ ਗਾ। ਪਰ ਅੱਜ 4 ਪੁਤਲੇ ਬਣਾਏ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਪੁੱਛਾਂਗੇ ਚੌਥਾ ਪੁਤਲਾ ਕਿਹੜਾ ਗਾ, ਕਾਰਨ ਕੀ ਆ। ਬਠਿੰਡਾ ਪੰਜਾਬ ਦਾ ਨੰਬਰ 1 dussehra, ਇਹ ਅਸੀਂ ਇਹਨਾਂ ਦੇ ਪੋਸਟਰ ਤੇ ਪੜ੍ਹਿਆ ਸੀਗਾ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਨੰਬਰ 1 dussehra ਇਹ ਕਿਵੇਂ ਹੈ, ਕੀ ਗੱਲਬਾਤ ਹੈ?
ਨਹੀਂ, ਤੁਸੀਂ ਆਏ ਵਾਰੀ।
ਪਹਿਲਾਂ ਤਾਂ ਸਭ ਤੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਭ ਨੂੰ, ਮੇਰਾ ਭਰਾ ਨੂੰ ਸਾਰਿਆਂ ਨੂੰ ਬੇਨਤੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ dussehra ਆਉਣ ਦੀਆਂ। ਤੁਸੀਂ ਜਿਹੜਾ ਵਾਰ-ਵਾਰ ਸਾਨੂੰ ਕਹਿੰਦੇ ਵੀ ਨੰਬਰ 1 ਦੇਖਿਆ ਸੀਗਾ, ਦੇਖਿਆ ਨਹੀਂ, ਤੁਸੀਂ ਆਉਂਦੇ ਹੋ ਤੁਹਾਨੂੰ ਪਤਾ ਵੀ ਵਾਕਿਆ ਹੀ ਨੰਬਰ 1 ਹੈ। ਕੋਈ ਮੈਂ ਗੱਲਾਂ ਨਹੀਂ ਕਰਦਾ, ਮੈਂ ਜੋ ਕਹਿੰਦਾ ਮੈਂ ਕਰਕੇ ਦਿਖਾਉਂਦਾ।
ਅਸੀਂ ਦਿਖਾਵਾਂਗੇ ਵੀ ਉਹ ਲੋਕਾਂ ਨੂੰ ਕਹਾਂਗੇ ਦੱਸੋ ਨੰਬਰ 1 ਹੈਗਾ ਕਿ ਨਹੀਂ ਹੈਗਾ।
ਹਾਂ, ਮੈਂ ਉਹੀ ਕਹਿ ਰਿਹਾ ਲੋਕਾਂ ਨੂੰ, ਬਿਲਕੁਲ ਲੋਕ ਹੀ ਦੱਸਦੇ ਹੁੰਦੇ ਆਪੇ ਆਪ ਤਾਂ ਜੋ ਮਰਜ਼ੀ ਕਹੀ ਜਾਓ, 1 ਨੰਬਰ ਕਹਿ ਦਿਓ, 10 ਨੰਬਰ ਕਹਿ ਦਿਓ, ਪਰ ਲੋਕ ਹੀ ਇਸ ਗੱਲ ਦੀ ਕਰਦੇ ਆ।
ਇਸ ਵਾਰ ਕੀ ਵੱਖਰਾ ਕਰ ਰਹੇ ਹੋ ਇਸ
ਵੱਖਰਾ ਇਹ ਕਰ ਰਹੇ ਆ ਵੀ ਉੱਥੇ ਜਿਹੜੀ ਆਤਿਸ਼ਬਾਜ਼ੀ ਆ ਉਹ ਦੇਖਣ ਵਾਲੇ ਲਾਇਕ ਹੋਊਗੀ। ਉਹ ਕਿਸੇ ਵੀ ਤੁਸੀਂ ਬਠਿੰਡੇ ਦੇ ਕਿਸੇ ਕੋਠੇ 'ਤੇ ਖੜ੍ਹ ਜਾਓ ਦੂਜੀ ਮੰਜ਼ਿਲ 'ਤੇ, ਤੁਹਾਨੂੰ ਉੱਥੋਂ ਨਜ਼ਰ ਆਊਗਾ ਵੀ ਇਸ ਏਰੀਏ ਦੇ ਅੰਦਰ ਕਿਤੇ ਲੜਾਈ ਚੱਲ ਰਹੀ ਹੈ, ਉੱਪਰ ਕੋਈ ਲੜਾਈ ਯੁੱਧ ਹੋ ਰਿਹਾ ਕਿਤੇ ਆਪਸ ਦੇ ਵਿੱਚ, ਤੇ ਕਿਤੇ ਮਜੈਲਾਂ ਚੱਲ ਰਹੀਆਂ, ਕਿਤੇ ਕੁਛ ਚੱਲ ਰਿਹਾ।
ਇਹ ਬਹੁਤ ਵੱਡੇ ਪੱਧਰ ਤੇ ਤੁਸੀਂ ਉਹ
ਬਹੁਤ ਵੱਡੇ ਪੱਧਰ 'ਤੇ ਮਨਾਉਣਾ ਕਿ ਸ਼ੌਂਕ ਵੀ ਹੈ, ਮੈਂ Ravan ਦਾ ਆਪ ਖੁਦ ਰੋਲ ਕਰਦਾ ਰਿਹਾ, ਮੈਨੂੰ ਸ਼ੌਂਕ ਵੀ ਹੈ ਅਤੇ ਸ਼ੌਂਕ ਦੇ ਨਾਲ ਹੁੰਦਾ ਸਾਰਾ ਕੁਝ, ਇਕੱਲੀ ਪਰੰਪਰਾ ਹੀ ਨਹੀਂ, ਲੋਕਾਂ ਨੂੰ ਇੱਕ ਸੰਦੇਸ਼ ਵੀ ਦੇਣਾ। ਜਿਵੇਂ ਮੰਨ ਲਓ ਉੱਥੇ ਗਰਾਊਂਡ 'ਚ ਦਰੱਖਤ ਲਾਵਾਂਗੇ, ਉਹਨਾਂ ਨੂੰ ਜਦੋਂ ਅਗਨੀ ਲਾਵਾਂਗੇ ਉਹ ਕੱਢ ਤਰ੍ਹਾਂ ਦੇ ਰੰਗ ਛੱਡਣਗੇ ਵੀ ਐਂ ਖਿੜਦਾ ਰਹਿਣਾ ਚਾਹੀਦਾ ਸਾਡਾ ਪੰਜਾਬ, ਐਂ ਖਿੜਦਾ ਰਹਿਣਾ ਚਾਹੀਦਾ, ਸਾਡੇ ਪ੍ਰਦੂਸ਼ਣ ਤੋਂ ਅਸੀਂ ਰਹਿਤ ਹੋਣੇ ਚਾਹੀਦੇ ਆ। ਸਾਰੇ ਬੰਬ ਵੀ ਪ੍ਰਦੂਸ਼ਣ ਰਹਿਤ ਹੀ ਆ, ਕੋਈ ਪ੍ਰਦੂਸ਼ਣ ਨਾ, ਕਿਉਂਕਿ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ।
ਪ੍ਰਦੂਸ਼ਣ ਇਕੋ ਫਰੈਂਡਲੀ ਹੈ।
ਐਸੇ ਕਰਕੇ ਇਹਨੂੰ ਨੰਬਰ 1 ਲੋਕਾਂ ਨੇ ਬਣਾਇਆ, ਮੈਂ ਨਹੀਂ ਬਣਾਇਆ, ਲੋਕਾਂ ਨੇ ਇਹਨੂੰ ਨੰਬਰ 1 ਮੰਨਿਆ, ਕਿਉਂਕਿ 70-80 ਹਜ਼ਾਰ ਬੰਦਾ ਆ ਜਾਣਾ ਇੱਕ ਥਾਂ 'ਤੇ, ਚਾਹੇ ਮੈਂ ਕਿਸੇ ਵੀ ਖੁੰਝੇ 'ਚ ਮਨਾਵਾਂ, ਉਹ ਕਹਿੰਦੇ ਵੀ ਜੰਗਲ 'ਚ ਮੰਗਲ ਕਰਨ ਵਾਲਾ ਬੰਦਾ ਇੱਕੋ ਹੀ ਹੈ।
70-80 ਹਜ਼ਾਰ ਸਾਰੇ ਬਠਿੰਡੇ ਤੋਂ ਆਉਂਦਾ ਕਿ ਆਸੇ ਪਾਸੋਂ ਵੀ?
ਆਸੇ ਪਾਸੇ ਮੈਂ ਪੁੱਛੋ, ਮਾਨਸਾ, ਬੁਢਲਾਡਾ, ਰਾਮਪੁਰਾ ਲਾ ਲਓ, ਆਪਣਾ ਫਿਰੋਜ਼ਪੁਰ ਤੋਂ ਲੈ ਕੇ ਸੰਗਰੂਰ ਤੱਕ ਤਾਂ 100 ਕਿਲੋਮੀਟਰ ਏਰੀਆ ਤੱਕ ਦੇ ਤਾਂ ਲੋਕ ਮੈਨੂੰ ਉੱਥੇ ਗਰਾਊਂਡ 'ਚ ਮਿਲਦੇ ਹੁੰਦੇ ਆ।
ਇਸੇ ਕਰਕੇ ਪੰਜਾਬ ਭਰ 'ਚ ਮਸ਼ਹੂਰ ਹੈ।
ਪੰਜਾਬ 'ਚ ਮੈਂ ਕਿਹਾ ਜਿੰਨੇ ਵੀ ਇੱਥੇ ਲੋਕ ਰਿਸ਼ਤੇਦਾਰ ਆ, ਉੱਥੇ ਕੋਠੇ ਬਾਲਕੋਨੀ ਹਜੇ ਵੀ ਬੁੱਕ ਹੈ, ਜਿਹੜੇ ਆਲੇ ਦੁਆਲੇ ਕੋਠੇ ਆ ਬਾਲਕੋਨੀਆਂ ਬੁੱਕ ਹੈ, ਹਾਂ ਸਭ ਦੇ ਰਿਸ਼ਤੇਦਾਰ ਆ।
ਸਾਡੇ ਆਸੇ ਪਾਸੇ ਘਰ ਆ ਗਏ। ਕਿੰਨੇ ਪਹਿਲਾਂ ਕਿੰਨੀ ਜਗ੍ਹਾ 'ਚ ਬਣਾਇਆ ਜਾ ਰਿਹਾ
ਇਹ 25 ਕਿੱਲੇ ਹੈ ਜੀ, ਆਹ ਸਟੇਡੀਅਮ ਤੋਂ ਵੱਡੀ ਜਗ੍ਹਾ ਹੈ।
ਉਹ ਆਸੇ ਪਾਸੇ ਜਿਹੜੇ ਘਰ ਹੈ ਉਹ?
ਘਰ ਤਾਂ ਬਹੁਤ, ਉਹ ਸਾਰੇ ਬੁੱਕ ਹੈ ਪਹਿਲਾਂ ਹੀ, ਉਹ ਬੁਕਿੰਗ ਹੈ ਉੱਥੇ ਲੋਕ ਪਹਿਲਾਂ ਹੀ।
ਅੱਛਾ,
ਉਹ ਤਾਂ ਸਾਨੂੰ ਕਹਿੰਦੇ ਹੁੰਦੇ ਤੂੰ ਨਵਾਂ ਹੀ ਸਿਆਪਾ ਜਿਹਾ ਖੜਾ ਕਰ ਦਿੰਦਾ, ਹੁਣ ਅਸੀਂ ਰੋਟੀ ਕਿੱਥੋਂ ਖਵਾਵਾਂਗੇ ਇੰਨੇ ਇੰਨੇ ਟੱਬਰਾਂ ਨੂੰ। ਤੇ ਉਹ ਰੋਟੀ ਸਾਰੇ ਵਿਚਾਰੇ ਇੱਕ ਦਿਨ ਪਹਿਲਾਂ ਹੀ ਆ ਕੇ ਬਹਿ ਜਾਂਦੇ ਆ ਨਾ, ਜਿਵੇਂ ਰਾਤ ਨੂੰ ਆ ਕੇ ਬਹਿ ਜੇ, ਕੋਈ ਸਵੇਰੇ ਆ ਰਿਹਾ ਕੋਈ, ਪਰ ਅੱਜ ਕੱਲ੍ਹ ਤਾਂ ਚਲੋ ਕਾਰਾਂ ਕੂਰਾਂ ਦੇ ਬੰਦੇ ਪਹੁੰਚ ਜਾਂਦੇ ਆ। ਤੇ ਬੜੀ ਦੂਰੋਂ ਦੂਰੋਂ ਫੋਨ ਆ ਰਹੇ ਆ ਪਾਸਾਂ ਲਈ, ਅੱਜ ਸਵੇਰੇ ਮੈਨੂੰ ਉੱਥੇ ਪਤਾ ਨਹੀਂ ਕਿਹੜੇ ਸ਼ਹਿਰ ਸੀ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਲੁਧਿਆਣੇ ਦੇ ਕੋਲੇ ਹੈ ਕੋਈ ਜਗਰਾਉਂ ਹੈ ਸ਼ਾਇਦ, ਉੱਥੋਂ ਮੈਨੂੰ ਫੋਨ ਆਇਆ, ਕਹਿੰਦਾ ਭਾਈ ਸਾਹਿਬ ਅਸੀਂ dussehra ਦੇਖਣ ਆਉਣਾ, ਸਾਨੂੰ ਪਾਸ ਦੇ ਦੋਗੇ? ਮੈਂ ਕਿਹਾ
ਇਹ ਸਾਰੇ ਜਿੰਨੇ ਵੀ ਐਂਟਰੀਆਂ ਸਾਰੀਆਂ ਪਾਸ ਦੀਆਂ ਹੋਣਗੀਆਂ?
ਪਾਸ ਦੀਆਂ ਜਿਹੜੀਆਂ ਕੁਰਸੀਆਂ ਪਾਸ ਤੇ, ਕੁਰਸੀਆਂ ਪਾਸ ਤੇ ਹੈ, ਕਿਉਂਕਿ ਉੱਥੇ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਉੱਥੇ ਜਿਹੜਾ ਪਹਿਲੇ ਵਾਰੀ ਹੋ ਰਿਹਾ ਵੀ ਹਿੰਦੁਸਤਾਨ ਦੇ ਅੰਦਰ ਪੰਜੇ ਹਨੂਮਾਨਾਂ ਜੀ ਦਾ ਭਰਾਵਾਂ ਦਾ ਮੇਲ ਕਰਾਇਆ ਜਾ ਰਿਹਾ ਗਰਾਊਂਡ ਦੇ ਅੰਦਰ।
ਪੰਜ ਹਨੂਮਾਨਾਂ ਜੀ,
ਪੰਜ ਹਨੂਮਾਨ ਜੀ ਸੀ, ਪੰਜ ਬ੍ਰਦਰ ਸੀ। ਹਾਂ, ਇਹ ਪਤਾ ਹੀ ਨਹੀਂ ਲੋਕਾਂ ਨੂੰ ਨਹੀਂ ਪਤਾ, ਪਹਿਲੇ ਵਾਰੀ ਉਸ ਗਰਾਊਂਡ ਦੇ ਅੰਦਰ ਮੇਲ ਦਿਖਾ ਰਿਹਾ, ਅੱਡ ਅੱਡ ਦਿਸ਼ਾਵਾਂ ਚੋਂ ਆਉਣਗੇ।
ਇਹ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਮੇਰੇ ਖਿਆਲ 'ਚ। ਪੰਚਮੁਖੀ ਬਾਲਾ ਜੀ ਤਾਂ ਸੁਣਿਆ ਮੈਂ।
ਹਾਂ, ਉਹ ਅੱਡ ਅੱਡ ਦਿਸ਼ਾਵਾਂ ਚੋਂ ਆ ਕੇ ਉਹਨਾਂ ਦਾ ਮੇਲ ਜਦੋਂ ਗਰਾਊਂਡ 'ਚ ਹੋਊਗਾ ਤੇ ਜਿੰਨੇ ਵੀ ਲੋਕ ਉੱਥੇ ਖੜ੍ਹੇ ਹੋਣਗੇ, 20,000, 50,000, ਲੱਖ ਜੋ ਵੀ ਹੋਊਗਾ, ਉਹਨਾਂ ਦੇ ਮੂੰਹ 'ਚੋਂ ਨਿਕਲੂਗਾ ਜੈ Shri ram, ਕਿਉਂਕਿ ਉਹ ਇੱਕ ਭਾਵੁਕ ਜਿਹਾ ਸੀਨ ਹੋਊਗਾ ਉੱਥੇ ਦਿਖਾ ਰਿਹਾ ਜੋ ਮੈਂ। ਤੇ ਜਿੰਨੀਆਂ ਵੀ ਝਾਕੀਆਂ ਉਹ ਸਟੇਜ 'ਤੇ ਦਿਖਾਈਆਂ ਜਾ ਰਹੀਆਂ, ਲਾਸਟ ਨਾਈਟ ਵੀ ਉੱਥੇ ਦਿਖਾਈ ਜਾ ਰਹੀ ਹੈ। ਕਾਲੀ ਮਾਤਾ ਜੀ ਦੀ ਝਾਕੀ, ਰਾਧਾ ਕ੍ਰਿਸ਼ਨ ਜੀ ਦੀ ਝਾਕੀ, ਭੋਲੇਨਾਥ ਜੀ ਦੀ ਝਾਕੀ, ਅਗਰੋਈਆਂ ਦੀ ਝਾਕੀ, ਹਰ ਚੀਜ਼ ਉੱਥੇ ਦਿਖਾਈ ਜਾ ਰਹੀ ਹੈ ਲੋਕਾਂ ਦੇ ਲਈ।
ਅੱਛਾ, ਸਾਨੂੰ ਇਹ ਤਾਂ ਦੱਸ ਦਿਓ ਚੌਥਾ ਪੁਤਲਾ ਕਿਹਦਾ ਜੀ?
ਚੌਥਾ ਦੱਸਣਾ ਨਹੀਂ ਨਾ, ਜੇ ਦੱਸਤਾ ਫਿਰ ਤਾਂ ਸਸਪੈਂਸ ਖਤਮ ਹੋ ਗਿਆ। ਉੱਥੇ ਇਹਨਾਂ ਤੇ ਨਾਮ ਰੱਖਿਆ ਜੇ ਖਿੱਚ ਦਾ ਕੇਂਦਰ ਬਣਦਾ, ਨਾਲੇ ਲੋਕਾਂ ਨੂੰ ਪਤਾ ਲੱਗਦਾ ਵੀ ਲੋਕਾਂ ਦੀ ਜਾਗਰਤੀ ਕਿੰਨੀ ਕੁ ਹੈ, ਅਸੀਂ ਕੀ ਦਿਖਾਉਣਾ ਚਾਹੁੰਦੇ, ਲੋਕ ਕੀ ਸਮਝਦੇ ਆ।
ਸਸਪੈਂਸ ਕਿਉਂ ਰੱਖਿਆ, ਕਿਉਂ ਰੱਖਿਆ?
Ravan ਕੁੰਭਕਰਨ ਮੇਘਨਾਥ ਤਾਂ ਸਦੀਆਂ ਤੋਂ ਚੱਲਦਾ ਆ ਰਿਹਾ, 10,000 ਸਾਲ ਪਹਿਲਾਂ ਰਮਾਇਣ ਹੋਈ ਸੀ, ਉਦੋਂ ਦਾ ਚੱਲਦਾ ਆ ਰਹੀ ਹੈ ਪਰੰਪਰਾ।
ਪਤਾ ਕਿਵੇਂ ਲੱਗੂ ਜੀ ਕਿ
ਇਹ ਅਸੀਂ ਉੱਥੇ ਕੁਐਸਚਨ ਕਰਾਂਗੇ ਨਾ, ਜਿਹੜਾ ਕੁਐਸਚਨ ਕਰਾਂਗੇ, ਕੁਐਸਚਨ ਜਿਹੜਾ ਦੱਸ ਦੂਗਾ ਉਹਨੂੰ ਉੱਥੇ 1100 ਰੁਪਏ ਇਨਾਮ ਫੜਾ ਦਾਂਗੇ, ਪਹਿਲੇ ਪੰਜ ਬੰਦਿਆਂ ਨੂੰ, ਪਹਿਲੇ ਪੰਜ ਬੰਦਿਆਂ ਨੂੰ 1100-1100 ਰੁਪਏ।
ਪਹਿਲੇ ਪੰਜ ਬੰਦੇ ਜਿਹੜੇ ਦੱਸਣਗੇ?
ਹਾਂਜੀ ਹਾਂਜੀ। ਤੇ ਉੱਥੇ ਜਿਹੜੀ ਅਸਤਬਾਜ਼ੀ ਹੈ ਨਾ, ਜਿਵੇਂ ਮੰਨ ਲਓ ਕਾਰਗਿਲ ਦੀ ਲੜਾਈ ਤੁਸੀਂ ਦੇਖੀ ਹੋਣੀ ਹੈ, ਉਵੇਂ ਦਿਖਾਊਂਗਾ। ਕੋਈ ਵੀ ਅਸਤਬਾਜ਼ੀ ਜ਼ਮੀਨ 'ਤੇ ਨਹੀਂ ਚੱਲਦੀ, ਸਾਰੀਆਂ ਆਸਮਾਨ 'ਚ ਹੀ ਚੱਲਣਗੀਆਂ। ਕੋਈ ਇਹ ਜਿਹੀਆਂ ਪੇਟੀਆਂ 'ਤੇ ਇਹ ਜਿਹਾ ਅਸਲਾ ਉੱਥੇ ਚੱਲੂਗਾ ਵੀ ਜੇ ਉਹਨੂੰ ਮੈਂ ਇੱਕ ਪੇਟੀ ਨੂੰ ਅੱਗ ਲਾ ਦੂੰਗਾ ਤਾਂ 30-35 ਮਿੰਟ ਦਾ ਫੰਕਸ਼ਨ ਆ ਉਹਦਾ, ਉਹਨੇ ਚੱਲੀ ਜਾਣਾ। ਅਸੀਂ ਕਿਤੇ ਫਿਰਦੇ ਰਹੀਏ, ਉਹਨੇ ਆਪ ਦਾ ਕੰਮ ਕਰੀ ਜਾਣਾ।
ਐਡੇ ਵੱਡੇ ਵੱਡੇ ਤੁਸੀਂ ਆਤਿਸ਼ਬਾਜ਼ੀ ਕਰੋਗੇ, ਬੰਬ ਚਲਾਓਗੇ ਤੇ ਭੀੜ ਵੀ ਬਹੁਤ ਤੁਸੀਂ ਦੱਸਿਆ ਵੀ ਹੁੰਦੀ ਹੈ, ਤੇ ਸੁਰੱਖਿਆ ਦੇ ਕੀ ਪ੍ਰਬੰਧ ਕੀਤੇ ਗਏ?
ਸੁਰੱਖਿਆ ਤਾਂ ਸਰਕਾਰ ਨੇ ਕਰਨੀ ਹੁੰਦੀ ਹੈ, ਗੌਰਮੈਂਟ ਨੇ ਕਰਨੀ ਹੁੰਦੀ, ਪਰ ਅਸੀਂ ਆਪਦੇ ਕਰਨੀ, ਸਾਡੇ ਵਲੰਟੀਅਰ ਇਹ ਚੀਜ਼ਾਂ ਸਾਰੀਆਂ ਰੱਖਦੇ ਹੁੰਦੇ ਜੀ, ਕੋਈ ਇਹੋ ਜਿਹੀ ਕਮੀ ਨਹੀਂ ਹੈ, ਕਿਉਂਕਿ ਉਹ ਸਾਡੇ ਲੋਕ ਹੈ।
ਇਸ ਚੀਜ਼ ਦਾ ਧਿਆਨ ਰੱਖਿਆ ਗਿਆ ਨਾ ਵੀ।
ਉੱਥੇ ਪਹਿਲਾਂ ਤਾਂ ਜੀ ਅਸੀਂ ਨੈਗੇਟਿਵ ਸੋਚ ਸੋਚਦੇ ਹੀ ਨਹੀਂ। ਉੱਥੇ ਬਕਾਇਦਾ ਸਾਰਾ ਕੁਛ ਅਰੇਂਜ ਕੀਤਾ ਹੁੰਦਾ, ਮਿੱਟੀ ਦਾ ਅਰੇਂਜ ਕੀਤਾ ਹੁੰਦਾ, ਪਾਣੀ ਦਾ ਅਰੇਂਜ ਕੀਤਾ ਹੁੰਦਾ, ਫਾਇਰ ਬ੍ਰਿਗੇਡ ਦਾ ਕੀਤਾ ਹੁੰਦਾ, ਐਂਬੂਲੈਂਸ ਦਾ ਕੀਤਾ। ਰੱਬ ਕਰੇ ਵੈਸੇ ਹੁੰਦੀ ਨਹੀਂ ਕੋਈ ਇਹੋ ਜਿਹੀ ਘਟਨਾ, ਕਿਉਂਕਿ ਲੋਕ ਬੜੇ ਜਾਗਰੂਕ ਹੋ ਚੁੱਕੇ ਹੈ, ਉਹਨਾਂ ਨੂੰ ਇਹ ਪਤਾ ਹੈ ਵੀ ਯਾਰ ਸਾਡੇ ਲਈ ਕਰ ਰਹੇ ਬੰਦੇ, ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ, ਨਾ ਹੀ ਅੱਜ ਤੱਕ ਹੋਈ ਹੈ। ਮੈਂ ਤਾਂ 35 40 ਸਾਲ, 40 ਕੁ ਸਾਲ ਹੋ ਗਏ ਕਰਦੇ ਨੂੰ, ਮੈਂ ਤਾਂ ਕਦੇ ਇਹੋ ਜਿਹੀ ਗੱਲ ਤੱਕ ਸੁਣੀ ਨਹੀਂ ਅਤੇ ਨਾ ਹੀ ਕਿਤੇ ਹੋਵੇ, ਰੱਬ ਕਰੇ, ਕਿਉਂਕਿ ਚੰਗੇ ਕੰਮ ਲਈ ਪਰਮਾਤਮਾ ਵੀ ਸਾਥ ਦਿੰਦਾ ਅਤੇ ਅਸੀਂ ਪਰਮਾਤਮਾ ਸਾਕਸ਼ਾਤ ਉੱਤੇ ਆਉਂਦਾ, ਕਿਉਂਕਿ ਪਰਮਾਤਮਾ ਦੀਆਂ ਝਾਕੀਆਂ ਜਿਹੜੀਆਂ ਪਰੰਪਰਾ ਚੱਲ ਰਹੀ ਹੈ, ਉਹਨਾਂ ਨੂੰ ਨਿਰਵਾਹ ਕੀਤਾ ਜਾ ਰਿਹਾ, ਉਹਨੂੰ ਦਿਖਾਇਆ ਜਾ ਰਿਹਾ।
ਅੱਛਾ, ਇਹ ਤਾਂ ਦੱਸ ਦਿਓ ਵੀ ਜਿਹੜਾ ਇੱਕ ਚੌਥਾ ਬਣਾਇਆ ਹੈਗਾ ਪੁਤਲਾ, ਉਹਦੇ ਵਿੱਚ ਚਲੋ ਇਹ ਤਾਂ ਨਹੀਂ ਪੁੱਛਦੇ ਅਸੀਂ ਵੀ ਕਿਹਦਾ ਪੁਤਲਾ, ਉਹਦੇ ਵਿੱਚ ਕੋਈ ਮੈਸੇਜ ਆ, ਕਿਉਂਕਿ ਵਿਅੰਗ ਹੈਗਾ ਉਹਦੇ ਵਿੱਚ?
ਮੈਂ ਮੈਸੇਜ ਦੇਵਾਂਗੇ, ਇੱਕ ਮੈਸੇਜ ਵੀ ਦੇ ਸਕਦੇ, ਵਿਅੰਗ ਵੀ ਦੇ ਸਕਦੇ, ਮੌਕੇ 'ਤੇ ਦੱਸਾਂਗੇ ਨਾ।
ਜ਼ਿਆਦਾਤਰ ਨਾ ਪ੍ਰਦਰਸ਼ਨ ਅਸੀਂ ਦੇਖਿਆ ਕੋਈ ਵਿਅੰਗਾਤਮਕ ਹੁੰਦੇ ਆ।
ਨਹੀਂ, ਉਹ ਦੇਖੋ, ਉਹ ਤਾਂ ਮੌਕੇ 'ਤੇ ਵੀ ਕੀ ਦਿਖਾਉਣਾ ਕੀ ਨਹੀਂ ਦਿਖਾਉਣਾ। ਜੇ ਪਹਿਲਾਂ ਹੋ ਸਕਦਾ ਹਾਲਾਤ 10 ਕੁ ਦਿਨਾਂ ਤੱਕ ਇਹੋ ਜਿਹੇ ਹੋ ਜਾਣ, ਕੋਈ ਉਹ ਦਿਖਾਉਣਾ ਪੈ ਜੇ, ਕੋਈ ਸਿਸਟਮ ਹੈ, ਜੇਕਰ ਸਿਸਟਮ ਜੇ ਅਸੀਂ ਸਾਰਾ ਹੀ ਓਪਨ ਕਰ ਦਈਏ ਤਾਂ ਉਹ ਚੰਗਾ ਨਹੀਂ ਲੱਗਦਾ ਤੇ ਨਾ ਹੀ ਲੋਕਾਂ ਤੱਕ ਇਹ ਮੈਸੇਜ, ਫਿਰ ਸਾਡੇ ਕੋਲ ਕੌਣ ਆਊਗਾ ਜੇ ਅਸੀਂ ਪਹਿਲਾਂ ਹੀ ਦੱਸਤਾ ਸਾਰਾ ਕੁਛ।
ਮੌਕੇ ਤੇ ਚੌਕਾ ਮਾਰ।
ਹਾਂ, ਮੌਕੇ ਤੇ ਹੀ ਚੁੱਕਾ ਛਿੱਕਾ ਮਾਰਾਂਗੇ, ਚੌਕਾ ਕਿਉਂ ਮਾਰਾਂਗੇ? ਬਾਉਂਡਰੀ ਤੋਂ ਬਾਹਰ ਸੁੱਟਾਂਗੇ, ਗੇਂਦ ਨਹੀਂ ਲੱਭਣੀ ਦੁਬਾਰਾ ਵੀ ਗਈ ਕਿੱਥੇ। ਮੇਰਾ ਕਹਿਣ ਦਾ ਮਤਲਬ ਹੈ ਵੀ ਆਓ ਰਲ ਮਿਲ ਕੇ ਦੇਖੋ dussehra, ਤੁਹਾਡਾ ਸਦੀਆਂ ਤੋਂ ਚੱਲਦਾ ਆ ਰਹੀ ਜਿਹੜੀ ਪਰੰਪਰਾ ਹੈ ਉਹਨੂੰ ਉੱਥੇ ਦਿਖਾਇਆ ਜਾ ਰਿਹਾ ਤੇ ਲੋਕ ਜੋ ਦੇਖਣਗੇ, ਮੈਂ ਦਾਅਵੇ ਨਾਲ ਕਹਿੰਦਾ ਵੀ ਕਿਤੇ ਵੀ ਅੱਜ ਤੱਕ ਨਾ ਦੇਖਿਆ, ਅੱਗੇ ਤਾਂ ਮੈਨੂੰ ਪਤਾ ਨਹੀਂ ਕੋਈ ਦਿਖਾ ਪਾਊ ਕਿ ਨਹੀਂ, ਪਰ ਆਹ ਗਰੰਟੀ ਹੈ ਵੀ ਨਹੀਂ ਦੇਖਿਆ ਹੋਊਗਾ।
ਅੱਛਾ, ਐਡਰੈਸ ਜੇ ਗੱਲ ਕਰੀਏ ਕਿੱਥੇ ਜੇ ਹੈ?
ਐਡਰੈਸ ਮੇਨ ਰੋਡ ਪਰਸਲਾ ਨਗਰ, ਮੇਨ ਰਸਤਾ ਤਾਂ ਉਹ ਹੈ, ਬਾਕੀ ਦਾ ਰਸਤਾ ਜਿਹੜੇ ਮਰਜ਼ੀ ਪਾਸੋਂ ਆ ਜਾਓ, ਅਰਜਨ ਨਗਰੋਂ ਆ ਜਾਓ, ਗੋਪਾਲ ਨਗਰੋਂ ਆ ਜਾਓ, ਜਨਤਾ ਨਗਰ ਆ ਜਾਓ, ਢਿੱਲੋਂ ਕਲੋਨੀ ਆ ਜਾਓ, ਗੱਤਾ ਫੈਕਟਰੀ ਤੋਂ ਆ ਜਾਓ, ਪ੍ਰਤਾਪ ਨਗਰੋਂ ਆ ਜਾਓ, ਕਿਸੇ ਪਾਸੇ ਆ ਜਾਓ, ਐਰੋ ਦੇ ਨਿਸ਼ਾਨ ਲੱਗੇ ਹੋਣਗੇ, ਉੱਥੇ ਹੀ ਪਹੁੰਚਣਾ। ਤੇ ਪਿਛਲੇ ਵਾਰੀ ਉੱਥੇ 50-60 ਹਜ਼ਾਰ ਪਹੁੰਚ ਗਿਆ ਸੀ, ਐਤਕੀ ਤਾਂ ਡਬਲ ਲਾ ਲਓ ਵੀ ਪਹੁੰਚ ਹੀ ਜਾਣਾ। 40 ਦਾ ਰਸਤੇ ਪੈਂਦੇ ਉਸ ਗਰਾਊਂਡ ਨੂੰ, 40 ਰਸਤੇ, 40 ਗਲੀਆਂ ਪੈਂਦੀਆਂ ਉਸ ਰਸਤੇ ਨੂੰ। ਕੋਈ ਇਹੋ ਜਿਹੀ ਦਿੱਕਤ ਨਹੀਂ, ਲੋਕ ਆਉਂਦੇ ਆ ਪਿੱਛੇ ਆਰਾਮ ਨਾਲ ਖੜ੍ਹ ਕੇ ਆਪਦਾ ਇੰਜੋਏ ਕਰਦੇ ਚਲੇ ਜਾਂਦੇ।
ਠੀਕ ਹੈ ਜੀ, ਧੰਨਵਾਦ ਜੀ। ਤਾਂ ਇੱਕ 12 ਤਰੀਕ ਨੂੰ dussehra ਬਣਾਇਆ ਜਾ ਰਿਹਾ, ਬਹੁਤ ਵੱਡੇ ਪੱਧਰ ਤੇ ਬਣਾਇਆ ਜਾ ਰਿਹਾ। ਚਾਰ ਪੁਤਲੇ ਹੈਗੇ ਤੇ ਅੱਗੇ ਵੀ ਇਹਨਾਂ ਵੱਲੋਂ ਕਦੇ 5, ਕਦੇ 10, ਕਦੇ 15 ਪੁਤਲੇ ਤੱਕ ਪੁਤਲੇ ਵੀ ਬਣਾਏ ਆ। ਤੇ ਹਰ ਵਾਰ ਜਾਂ ਤਾਂ ਕੋਈ ਮੈਸੇਜ ਹੁੰਦਾ ਜਾਂ ਫਿਰ ਉਹਦੇ ਵਿੱਚ ਕੋਈ ਵਿਅੰਗ ਹੁੰਦਾ ਗਾ। ਇਹ ਕਹਿੰਦੇ ਵੀ ਮੌਕੇ 'ਤੇ ਤੈਅ ਕਰਾਂਗੇ, ਜਿਵੇਂ ਮੋਸਟਲੀ ਇਹਨਾਂ ਦੇ ਰਾਜਨੀਤੀ ਜਾਂ ਸਰਕਾਰ ਦੇ ਨਾਲ ਕੋਈ ਹੁੰਦਾ ਗਾ, ਉਹਦੇ ਸੰਬੰਧਿਤ ਹੁੰਦਾ ਗਾ। ਉਹ ਕਹਿੰਦੇ ਮੌਕੇ 'ਤੇ ਕੋਈ ਇਹੋ ਜਿਹੀ ਘਟਨਾ ਹੋ ਗਈ ਤਾਂ ਅਸੀਂ ਉਹਦੇ ਅਕੋਰਡਿੰਗ ਉਹਨੂੰ ਮੋਲਡ ਕਰ ਦਾਂਗੇ ਤੇ ਉਹ ਜਾਂ ਕੋਈ ਉਹਦੇ ਵਿੱਚ ਮੈਸੇਜ ਜਾਂ ਵਿਅੰਗ ਕਰਾਂਗੇ। ਤਾਂ 12 ਤਰੀਕ ਨੂੰ ਪਰਸਾ ਨਗਰ ਮੇਨ ਰੋਡ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ, ਆਵਾਜ਼ ਆ ਜੂ ਤੁਹਾਨੂੰ, ਦੂਰੋਂ ਹੀ ਆਵਾਜ਼ ਆ ਜੂਗੀ ਕਿ ਇੱਥੇ dussehra ਹੋ ਰਿਹਾ ਹੈਗਾ। ਵਿਜੇ ਕੁਮਾਰ MC ਦਾ dussehra ਪੁੱਛ ਲਿਓ, ਕਿਤੇ ਮਰਜ਼ੀ ਥਾਂ ਥਾਂ 'ਤੇ ਪੋਸਟਰ ਲੱਗੇ ਆ। ਤੇ ਆਇਓ, ਇੰਜੋਏ ਕਰੋ, ਨਾਲੇ ਤਾਂ ਇੰਜੋਏ ਕਰਿਓ ਤੇ ਨਾਲੇ ਇੱਕ ਵੱਖਰੀ ਚੀਜ਼ ਦੇਖਿਓ, ਵੱਖਰੀ ਚੀਜ਼ ਦੇਖਣ ਨੂੰ ਮਿਲੂਗੀ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।